ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਜੀ, ਉਹਦੇ ਕਰਕੇ ਅੱਗ ਲੱਗ ਗਈ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਜੀ ਉਹਦੇ ਡੀਪ ਫਰੀਜ਼ਰ ਪਏ ਸੀਗੇ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਮੰਜੇ ਬਿਸਤਰੇ ਸੀਗੇ। ਹੈਗਾ ਸੀ ਤਿੰਨ ਕੁ ਲੱਖ ਦਾ, ਚਾਰ ਲੱਖ ਦਾ ਨੁਕਸਾਨ ਹੈਗਾ ਜੀ।
ਜੇ ਗੱਲ ਕਰੀਏ ਇਹ 'ਚ ਖਾਤਾ ਸੀ, ਕੀ ਹੈ, ਕੀ ਸੀ ਇਹ?
ਨਹੀਂ ਜੀ, ਹਾਤਾ ਨਹੀਂ ਸੀਗਾ ਜੀ। ਉਰੇ ਨਾ ਜਿਵੇਂ ਆਪਣੇ ਕੋਲੇ ਹਾਤੇ ਨੇ ਇੱਥੇ ਬਾਈਪਾਸ ਦੇ ਉੱਤੇ, ਤੇ ਉੱਥੇ ਜਿਵੇਂ ਰਾਤ ਨੂੰ ਲੇਬਰ ਕੰਮ ਖਤਮ ਕਰਕੇ ਆ ਕੇ ਉਰੇ ਬੰਦੇ ਸੌਂਦੇ ਸੀਗੇ ਜੀ।
ਤੇ ਗੋਦਾਮ ਦੀ ਤਰ੍ਹਾਂ ਵਰਤ ਅੰਦਰ ਫਰਨੀਚਰ ਵਗੈਰਾ ਤਾਂ ਬਹੁਤ ਪਿਆ ਸੀਗਾ।
ਗਡਾਊਨ ਦੀ ਤਰ੍ਹਾਂ ਵਰਤਦੇ ਜੀ। ਹਾਂਜੀ, ਫਰਨੀਚਰ ਸਾਰਾ ਉਹ ਨਵਾਂ ਲਿਆ ਕੇ ਰੱਖਿਆ ਸੀ ਜੀ। ਪਰਲੇ ਪਾਸੇ ਹਾਤਾ ਖੋਲ੍ਹੇ ਸੀ ਨਾ ਬਾਈਪਾਸ ਦੇ ਉੱਤੇ, ਉਹਦਾ ਫਰਨੀਚਰ ਲਿਆ ਕੇ ਰੱਖਿਆ ਹੋਇਆ ਸੀ ਜੀ।
ਅੱਗ ਲੱਗਣ ਦਾ ਕਾਰਨ?
ਤੇ ਬਿਜਲੀ ਦਾ ਸ਼ਾਰਟ ਸਰਕਟ ਆ ਜੀ, ਉਹਦੇ ਕਰਕੇ ਹੋਇਆ।
ਮੇਰਾ ਨੀਰਜ ਵਰਮਾ ਜੀ, ਫਾਇਰਮੈਨ samrala ਫਾਇਰ ਬ੍ਰਿਗੇਡ ਤੋਂ।
ਤੇ ਕੀ ਹੋਇਆ, ਘਟਨਾ ਕਿੱਥੇ ਹੈ ਇਹ?
ਇਹ ਬਾਈਪਾਸ ਤੇ ਚਹਿਲਾਂ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਹੀ ਹੱਥ ਆਈ ਸੀ ਇੱਕ, ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ, ਰਾ- ਦੋ ਰਾਹਗੀਰਾਂ ਨੇ ਫੋਨ ਕੀਤਾ ਵੀ ਇੱਥੇ ਅੱਗ ਧੂੰਆਂ ਨਿਕਲਦਾ ਵੀ ਤੁਰੰਤ ਪਹੁੰਚੋ। ਤੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਵੱਧ ਚੁੱਕੀ ਸੀਗੀ ਤੇ ਸਾਨੂੰ ਇੱਕ ਘੰਟਾ ਲੱਗ ਗਿਆ ਇਹਨੂੰ ਅੱਗ ਤੇ ਕਾਬੂ ਪਾਉਣ ਨੂੰ। ਤਿੰਨ ਗੱਡੀਆਂ ਸਾਡੀਆਂ ਅੱਗ ਤੇ ਇੱਥੇ ਕਾਬੂ ਪਾਉਣ ਤੇ ਲੱਗੀਆਂ ਜੀ ਟੋਟਲ।
ਇਹ ਹੈ ਕੀ ਚੀਜ਼ ਹੈ, ਹਾਤਾ ਹੈ?
ਹਾਂਜੀ, ਹਾਤੇ ਟਾਈਪ ਹੀ ਆ ਇੱਕ ਤਰ੍ਹਾਂ ਦਾ। ਹੁਣ ਮਾਲਕ ਬੰਦ ਹੀ ਸੀਗਾ ਇਹ ਕਹਿੰਦੇ।
ਇਹ ਪੁਰਾਣਾ ਠੇਕਾ ਜੀ ਕੋਈ ਬੰਦ ਬੰਦ ਪਿਆ।
ਸਮਾਨ ਤਾਂ ਕਾਫੀ ਪਿਆ ਅੰਦਰ।
ਸਮਾਨ ਅੰਦਰ, ਹਾਂਜੀ।
ਹਾਂਜੀ ਹਾਂਜੀ ਬੰਦ ਸੀ, ਅੰਦਰ ਸਮਾਨ ਪਿਆ ਖਾਸ। ਅਸੀਂ ਸਿਲੰਡਰ ਆਹ ਸ਼ਟਰ ਪਾੜਿਆ ਅਸੀਂ ਆ ਕੇ, ਅੰਦਰੋਂ ਸਿਲੰਡਰ ਵੀ ਕੱਢਿਆ ਜੀ, ਖਾਲੀ ਸਿਲੰਡਰ ਪਿਆ ਪਰਲੇ ਪਾਸੇ।
ਸਿਲੰਡਰ ਵੀ ਸੀਗੇ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ?
ਤਿੰਨ ਗੱਡੀਆਂ ਲੱਗੀਆਂ ਜੀ ਸਾਡੀਆਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ? ਘਟਨਾ ਦਾ ਕਾਰਨ ਕੀ ਬਣਿਆ?
ਇਹ ਤਾਂ ਜੀ ਹੁਣ ਕਾਰਨ ਤਾਂ ਦੇਖ ਕੇ ਪਤਾ ਲੱਗੂ, ਸ਼ਾਰਟ ਸਰਕਟ ਹੀ ਲੱਗ ਰਿਹਾ। ਤੇ ਸਾਨੂੰ ਤਕਰੀਬਨ ਇੱਕ ਵੱਜ ਕੇ ਪੱਚੀ ਮਿੰਟ ਦੇ ਨੇੜੇ ਤੇੜੇ ਫੋਨ ਆਇਆ, ਇੱਕ ਵੱਜ ਕੇ ਪੱਚੀ ਮਿੰਟ ਤੇ।
ਅੱਗ ਕਾਫੀ ਜ਼ਿਆਦਾ ਸੀ।
ਹਾਂਜੀ ਹਾਂਜੀ ਅੰਦਰ ਜਾਣ ਨੂੰ ਰਾਹ ਨਹੀਂ ਸੀ ਕੋਈ, ਤਾਂ ਅਸੀਂ ਸ਼ਟਰ ਪੱਟਿਆ ਤੇ ਸ਼ਟਰ ਪਾੜ ਕੇ ਫੇਰ ਅੰਦਰ ਅੰਦਰ ਵੜੇ, ਅਸੀਂ ਅੱਗ ਤੇ ਕਾਬੂ ਪਾਇਆ।
ਅੰਦਰ ਜਾਣ ਨੂੰ ਰਾਹ ਵੀ ਕੋਈ ਹੈ ਨਹੀਂ ਸੀਗੀ, ਸ਼ਟਰ ਬੰਦ ਸੀ ਸਾਰੇ ਜੀ। ਸ਼ਟਰ ਪਾੜ ਕੇ ਫਿਰ ਪਾਣੀ ਵੜਿਆ ਜੀ।
ਇਹ ਬਲਰਾਮ ਚੌਧਰੀ ਨੇ ਜਿਹੜੇ ਹਾਤਿਆਂ ਦੇ ਠੇਕੇਦਾਰ ਨੇ ਇੱਥੇ, ਉਹਨਾਂ ਦੇ ਇੱਥੇ ਅ, ਨੌਕਰ ਰਹਿੰਦੇ ਸੀਗੇ। ਅੱਜ ਉਹ ਆਪਣੇ ਕੰਮ ਤੇ ਗਏ ਹੋਏ ਸੀਗੇ ਹਾਤਿਆਂ ਦੇ ਵਿੱਚ ਤੇ ਅੱਜ ਤੇ ਅੱਗ ਲੱਗੀ। ਰਾਹਗੀਰਾਂ ਨੇ ਦੱਸਿਆ ਵੀ ਉੱਥੇ ਕੋਈ ਧੂੰਆਂ ਨਿਕਲ ਰਿਹਾ। ਮੌਕੇ ਤੇ ਸਾਡੀ ਇੱਕ ਸੌ ਬਾਰਾਂ ਨੰਬਰ ਜਿਹੜੀ ਸੀਗੀ ਗੱਡੀ, ਉਹ ਪਹੁੰਚ ਗਈ, ਫਾਇਰ ਬ੍ਰਿਗੇਡ ਪਹੁੰਚ ਗਈ, ਅਸੀਂ ਪਹੁੰਚ ਗਏ ਹਾਂ ਤੇ ਪਹੁੰਚ ਕੇ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜੀ ਅੱਗ ਤੇ ਕਾਬੂ ਪਾ ਲਿਆ ਗਿਆ।
ਸਰ, ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਤੇ ਕਿੰਨੇ ਕੁ ਟਾਈਮ 'ਚ ਅੱਗ ਨੂੰ ਕਾਬੂ ਪਾਇਆ ਗਿਆ?
ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਲੱਗਦਾ। ਅੰਦਰ ਫਰਨੀਚਰ ਪਿਆ ਸੀ ਇਹਨਾਂ ਦਾ ਹਾਤੇ ਵਾਲਾ ਤੇ ਹੋਰ ਸਮਾਨ ਜੋ ਇਹਨਾਂ ਦੀਆਂ ਫਰਿੱਜਾਂ ਪਈਆਂ ਸੀਗੀਆਂ ਤੇ ਇਹਨਾਂ ਦੇ ਜਿਹੜੇ ਇੱਥੇ ਬੰਦੇ ਬੱਚ- ਅਹ ਰਹਿੰਦੇ ਸੀ ਨੌਕਰ, ਉਹਨਾਂ ਦਾ ਅਹ, ਜਿਹੜਾ ਸਮਾਨ ਸੀਗਾ, ਬੈੱਡ ਵਗੈਰਾ ਉਹਨਾਂ ਦੇ ਸੀਗੇ। ਕਾਫੀ ਨੁਕਸਾਨ ਹੋਇਆ ਤੇ ਕਰੀਬ ਇੱਕ ਘੰਟੇ ਦੇ ਵਿੱਚ ਇਹਨੂੰ ਅੱਗ ਤੇ ਕਾਬੂ ਪਾਇਆ।
ਤੇ ਅੱਗ ਲੱਗਣ ਦੇ ਕਾਰਨ ਸਰ ਕੀ?
ਅੱਗ ਲੱਗਣ ਦੇ ਕਾਰਨ ਇਹ ਜਿਹੜਾ ਹੈਗਾ ਜ਼ਿਆਦਾ ਗਰਮੈਸ਼ ਅੰਦਰ ਹੋ ਜਾਣਾ ਤੇ ਅਹ, ਬਿਜਲੀ ਦੇ ਸਰਕਟ ਕਰਕੇ ਹੋਇਆ ਹੈਗਾ। ਤੇ ਬਿਜਲੀ ਦੇ ਕਰਮਚਾਰੀ ਵੀ ਆ ਗਏ ਸੀ, ਉਹਨਾਂ ਨੇ ਇਹ ਸਾਰਾ ਦੇਖ ਲਿਆ।
ਸਰ, ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਰਹਿ ਗਿਆ ਸਾਰਾ ਪਰਮਾਤਮਾ।
ਨੁਕਸਾਨ ਕਿੰਨਾ ਕੁ ਹੋਇਆ ਹੋਊਗਾ? ਜਿਹੜਾ ਮਟੀਰੀਅਲ ਤਾਂ ਕਾਫੀ ਪਿਆ ਸੀ।
ਇਹਨਾਂ ਦਾ ਸਮਾਨ ਕਾਫੀ ਸੀ, ਉਹ ਤਾਂ ਇਹ ਅਸੈਸ ਦੱਸ ਸਕਦੇ ਨੇ ਵੀ ਕੀ ਕੀ ਸੀਗਾ ਸਾਡਾ, ਜਾਣੀ ਕਿ ਹੁਣ ਤਾਂ ਸਮਾਨ ਕਾਫੀ ਸਾਰਾ ਸਮਾਨ ਜਲ ਚੁੱਕਿਆ ਜੀ।